ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਹੋਰ ਸਾਰੇ ਵੀ ਠੀਕ ਠਾਕ ਜੀ? ਤੇ ਵੀਰੋ, ਅੱਜ ਦੋ ਕੁ ਗੱਲਾਂ ਕਰਨੀਆਂ ਆਪਾਂ ਤੁਹਾਡੇ ਨਾਲ। ਜੇ ਚੰਗੀਆਂ ਲੱਗੀਆਂ ਤਾਂ ਵੀ ਦੱਸ ਦਿਓ, ਮਾੜੀਆਂ ਲੱਗੀਆਂ ਤਾਂ ਵੀ ਦੱਸ ਦਿਓ। ਗੱਲ ਹਲਦੀ ਬਾਰੇ। ਤੇ ਹਲਦੀ ਦੀ ਆਪਾਂ ਉਦਣ ਵੀਡੀਓ ਪਾਈ ਸੀ, ਕੁਝ ਖੇਤਾਂ 'ਚ ਜਿਹੜੀ ਸਪਰੇਅ ਕਰਾਈ ਉਹ ਵੀ ਦੱਸਿਆ ਸੀ, ਜਿਨ੍ਹਾਂ 'ਚ ਦੂਸਰੀ ਕਰਾਈ ਉਹ ਵੀ ਦੱਸਿਆ ਸੀ। ਇੱਕੋ ਵੈਰਾਈਟੀ ਆਪਣੇ ਲੱਗੀ ਆ, ਚਾਹੇ ਕੋਈ ਵੀ ਆਣ ਕੇ ਚੈੱਕ ਕਰ ਸਕਦਾ। ਤੇ ਪਹਿਲੀ ਗੱਲ ਤੇ ਕਿਸਾਨਾਂ ਦੀ ਸਿਰੇ ਤੇ ਆਈ ਫਸਲ ਆ, ਤੇ ਹੁਣ ਆਪਾਂ ਇਹਨੂੰ ਕਿਵੇਂ ਛੱਡ ਦਈਏ ਜੀ? ਆਹ ਸਿਰੇ ਤੇ ਆਈ ਫਸਲ ਆ, ਤੇ ਹੁਣ ਜੇ ਇਹਨਾਂ ਨੂੰ ਕੋਈ ਬਿਮਾਰੀ ਪੈ ਜਾਏ ਤੇ ਆਪਾਂ ਸਪਰੇਅ ਹੀ ਨਹੀਂ ਕਰਨੀ। ਕਈ ਭਰਾ ਚੈਲੰਜ ਕਰੀ ਜਾਂਦੇ ਆ, ਬੜੇ ਚੈਲੰਜ ਹੁੰਦੇ ਕਿ ਕੋਈ ਕਹਿੰਦਾ ਇੰਨੇ ਦਾ ਇਨਾਮ, ਕੋਈ ਕਹਿੰਦਾ ਇੰਨੇ ਦਾ ਇਨਾਮ। ਤੇ ਆਹ ਖੇਤਾਂ ਦੇ ਵਿੱਚ ਫਿਰ ਡੱਕੀ ਪਈ ਜੇ ਜੀ ਹਲਦੀ, ਠੀਕ ਆ। ਜਿਹੜੇ ਭਰਾ ਚੈਲੰਜ ਕਰਦੇ, ਹੋਰ ਵੀ ਸਾਡੇ ਲੇਟ ਖੇਤ ਵੀ ਹੈਗੇ ਆ, ਉਹਨਾਂ ਦੇ ਵਿੱਚ ਹੀ ਅਸੀਂ ਸਪਰੇਅ ਕਰਕੇ ਆ ਜਾਣ, ਅਸੀਂ ਚੈਲੰਜ ਐਕਸੈਪਟ ਕਰਦੇ ਹਾਂ ਜੀ ਤੇ ਡੱਕ ਕੇ ਵਿਖਾ ਦਾਂਗੇ ਜੀ ਹਲਦੀ। ਪਹਿਲੀ ਗੱਲ ਦੱਸ ਦਈਏ, ਨਾ ਅਸੀਂ ਕੋਈ ਕੰਪਨੀ ਦੇ EMPLOYEE ਆ, ਨਾ ਅਸੀਂ ਕੋਈ ਡਾਕਟਰ ਆ ਜੀ। ਅਸੀਂ ਆਮ ਜਿਹੇ ਕਿਸਾਨ ਇੱਕ, ਤੇ ਜੋ ਆਪਦੇ ਖੇਤਾਂ ਦੇ ਵਿੱਚ ਅਸੀਂ ਤਜਰਬੇ ਕੀਤੇ ਹੁੰਦੇ ਆ, ਉਹ ਦੱਸਦੇ ਆ ਜੀ, ਠੀਕ ਆ। ਜੋ ਵੀ ਅਸੀਂ ਆਪਣੇ ਖੇਤਾਂ ਦੇ ਵਿੱਚ ਤਜਰਬੇ ਕੀਤੇ ਆ, ਨਾ ਅਸੀਂ ਕਿਸੇ ਕਿਤਾਬ ਤੋਂ ਪੜ੍ਹ ਕੇ ਦੱਸਦੇ ਆ। ਤੇ ਆਹ ਤੁਹਾਨੂੰ ਵਿਖਾ ਦਿੰਨੇ ਆ, ਆਹ ਡੱਬੇ ਪਏ ਜੇ ਜੀ ਸਪੋਰੀਡੈਕਸ ਦੇ ਉਦਣ ਵਾਲੀ, ਇੱਥੇ ਪਏ ਜੇ ਖੁੱਲ੍ਹੇ, ਇੱਥੇ ਮੈਂ ਉਦਣ ਵੀਡੀਓ ਬਣਾਈ ਸੀ। ਆਹ ਲਓ ਜੀ, ਆਹ 5G ਵੀ ਪਈ ਜੇ ਨਾਲ, ਚਲੋ ਇਹ ਅਸੀਂ ਵਰਤਦੇ ਹਾਂ। ਤੇਲੇ ਵਾਲੀ ਦਵਾਈ ਵੀ ਨਾਲ ਹੀ ਪਈ ਜੇ। ਕਈ ਭਰਾ ਕਹਿੰਦੇ ਸੀ ਕਿ ਇਹਦੇ ਨਾਲ ਬਾਇਓਲੋਜੀਕਲ ਨਾਲ ਦੂਸਰੀ ਦਵਾਈ ਆਪਾਂ ਨਹੀਂ ਵਰਤ ਸਕਦੇ। ਸਾਨੂੰ ਤੇ ਬੜਾ ਚਿਰ ਹੋ ਗਿਆ ਵਰਤਦਿਆਂ ਨੂੰ। BLB ਵੀ ਅਸੀਂ ਬੈਕਟਾ ਵਾਈਪ ਨੇ ਕੰਟਰੋਲ ਕਰਦੇ ਰਹੇ ਹਾਂ। ਤੇ ਬਾਕੀ ਜੇ ਹੁਣ ਮੰਨ ਲਓ ਵੀ ਕਿਸੇ ਭਰਾ ਨੂੰ ਸਪੋਰੀਡੈਕਸ ਨਹੀਂ ਮਿਲਦੀ, ਇਦੋਂ ਵੀ ਉੱਤੇ ਦੀ ਦਵਾਈ ਦੱਸਦੇ ਹਾਂ। ਰਿਜ਼ਲਟ ਆ 90% ਰਿਜ਼ਲਟ ਹੈਗਾ ਜੀ, ਕਿਉਂਕਿ ਠੀਕ ਆ ਜੀ। ਤੇ ਟੈਕਨੀਕਲ ਉਹਦਾ ਮੈਂ ਦੱਸ ਦਿੰਦਾ, ਬੇਸੀਲਸ ਸਬਟਿਲਿਸ, ਠੀਕ ਹੈ ਜੀ। ਤੇ ਦਵਾਈ ਦੀ ਤੁਹਾਨੂੰ ਮੈਂ ਵਿਖਾ ਦਿੰਦਾ ਜੇ ਕਿਸੇ ਭਰਾ ਨੂੰ ਮਿਲਦੀ ਹੋਈ। ਆਹ ਲਓ ਜੀ, ਇਹਦੇ ਨਾਲ ਆਪਾਂ ਉਹ ਪਾਉਣੀ ਪਾਉਣੀ ਆ, ਕਲੋਰੋਥੋਨਾਨਿਲ ਵਾਲਾ ਟੈਕਨੀਕਲ 400 ਗ੍ਰਾਮ ਪਾਉਣਾ ਹੀ ਪਾਉਣਾ ਤੇ ਅੱਧਾ ਕਿਲੋ ਪਾਉਣੀ ਜੇ। ਤੇ ਲੇਟ ਝੋਨੇ ਵੀ ਹੈਗੇ ਸਾਡੇ ਜਿਹੜੇ ਨਿਸਰਨ ਡਏ ਆ, ਉਹਨਾਂ ਦੇ ਪਹਿਲੋਂ ਵੀ ਸਪੋਰੀਡੈਕਸ ਹੀ ਕੀਤੀ ਜੇ। ਤੇ ਆਹ ਮੀਂਹਾਂ ਦੇ ਵਿੱਚ ਨਿਸਰੇ ਜੇ ਝੋਨੇ, ਤੇ ਆਹ ਵਿਖਾ ਦਿਓ ਜੀ, ਉੱਥੇ ਉੱਡਦੀਆਂ ਨਾ ਧੂੜਾਂ, ਆਹ ਵੇਖੋ ਕਿੱਥੇ ਹਲਦੀ ਜੀ ਇਹਦੀ। ਕੋਈ ਵੀ ਭਰਾ ਆ ਸਕਦਾ ਇੱਥੇ ਤੇ ਵੇਖ ਸਕਦਾ। ਇਹ ਕਰਕੇ ਕਿਸਾਨਾਂ ਨੂੰ ਆਪਾਂ ਸਹੀ ਸਲਾਹ ਦੱਸੀਏ, ਜਿਹੜੇ ਆਪਾਂ ਖੇਤਾਂ ਦੇ ਵਿੱਚ ਆਪਣੇ ਜੀ ਪ੍ਰੈਕਟੀਕਲ ਕੀਤੇ ਆ। ਇਹ ਨਹੀਂ ਕਿ ਆਪਾਂ ਆਖੀ ਜਾਣਾ ਕਿ ਆਹ ਟਾਈਮ ਨਾ ਕੋਈ ਚੈਲੰਜ ਕਰਨ ਦਾ, ਠੀਕ ਹੈ ਨਾ, ਕਿ ਚੈਲੰਜ ਕਰਦੇ ਡੱਕ ਨਹੀਂ ਸਕਦਾ। ਕਿਸਾਨ ਵਿਚਾਰੇ ਭੰਬਲ ਭੂਸੇ ਦੇ ਵਿੱਚ ਪਏ ਆ, ਕਦੀ ਕਹਿੰਦੇ ਕਿ ਰਿਜ਼ਲਟ ਨਹੀਂ ਮਿਲਣਾ ਸਪਰੇਅ ਦਾ। ਰਿਜ਼ਲਟ ਵੀਰੋ ਮਿਲਦਾ, ਕਿਹੜੀ ਦਵਾਈ ਦਾ ਰਿਜ਼ਲਟ ਨਹੀਂ ਮਿਲਦਾ? ਨਾਲੇ ਇਹ ਜਿਹੜਾ ਹੈਗਾ ਹੈ ਨਾ ਦੂਸਰਾ ਬੈਕਟੀਰੀਆ ਹੈ, ਤੇ ਬੈਕਟੀਰੀਆ ਨੂੰ ਬਾਇਓਲੋਜੀਕਲ ਤਰੀਕੇ ਨਾਲ ਹੀ ਹੱਲ ਕੀਤਾ ਜਾ ਸਕਦਾ। ਤੇ ਬਾਇਓਲੋਜੀਕਲ ਦੇ ਨਾਲ ਚਲੋ ਜਟਾਯੂ ਆਪਾਂ ਪਾ ਦਿੰਦੇ ਆ ਜੀ, ਤੇ ਪੈ ਜਾਂਦਾ, ਕੋਈ ਚੱਕਰ ਨਹੀਂ। ਕਈ ਭਰਾ ਕਹਿੰਦੇ ਸੀ ਕਿ ਨਹੀਂ ਪੈਂਦਾ। ਤੇ ਜਿਨ੍ਹਾਂ ਨੂੰ ਸਪੋਰੀਡੈਕਸ ਨਹੀਂ ਮਿਲਦੀ ਆ, ਕਰਕੇ ਵੇਖੋ ਜੀ, ਰਿਜ਼ਲਟ ਦੱਸਿਓ ਫਿਰ। ਤੇ ਅਸੀਂ ਤੇ ਆਪਦੇ ਖੇਤਾਂ ਦੇ ਵਿੱਚ ਹਲਦੀ ਡੱਕੀ ਜੇ ਜੀ, ਜਿਹੜੇ ਖੇਤਾਂ 'ਚ ਜ਼ਿਆਦਾ ਆ ਗਈ, ਉਹ ਸਪੋਰੀਡੈਕਸ ਨਾਲ ਡੱਕੀ ਜੇ, ਹੁਣ ਗਾੜੀ ਅਸੀਂ ਆਹ ਕਰਨੀ। ਧੰਨਵਾਦ ਜੀ।